ਪਾਪਾ, ਜੇ ਮੇਰੀ ਵੀ ਮੰਮਾ ਹੁੰਦੀ, ਮੈਨੂੰ ਕੋਈ ਕੰਮ ਨਹੀਂ ਕਰਨੇ ਪਿਆ ਕਰਨੇ ਸੀ। ਮੈਂ ਵਿਹਲੀ ਰਿਹਾ ਕਰਨਾ ਸੀ ਸਾਰੇ ਬੱਚਿਆਂ ਵਾਂਗੂ। ਹੁਣ ਮੈਨੂੰ ਪਹਿਲਾਂ ਮੈਂ ਸਕੂਲੋਂ ਆਵਾਂ ਪੜ੍ਹ ਕੇ, ਫਿਰ ਮੈਂ ਆ ਕੇ ਕੰਮ ਕਰਾਂ। ਮੈਂ ਕਦੇ ਵਿਹਲੀ ਨਹੀਂ ਰਹਿੰਦੀ। ਤੁਸੀਂ ਵੀ ਲੱਗੇ ਰਹਿੰਦੇ ਹੋ ਕੰਮ ਤੇ। ਹਾਏ, ਕਿੱਦਾਂ ਸਾੜ ਪੈਣ ਡਿਆ, ਮੈਨੂੰ ਲੱਗਦਾ ਹੱਥ 'ਤੇ ਛਾਲਾ ਹੋ ਗਿਆ ਵਾ। ਪਾਪਾ ਨੇ ਵੀ ਕੱਪੜੇ ਪਾ ਕੇ ਜਾਣੇ ਡਿਊਟੀ ਤੇ, ਤੇ ਹੁਣ ਮੈਂ ਕਰਾਂ। ਹਾਏ, ਹੱਥ ਹੀ ਨੀ ਲੱਗਣ ਡਿਆ ਕੱਪੜੇ। ਹਾਏ, ਏਦਾਂ ਕਰਦੀ ਆ, ਹੱਥ ਤੇ ਨਾ ਟੱਲੀ ਬੰਨ੍ਹਦੀ ਆ, ਏਦਾਂ ਸਰਫ ਬੜੀ ਲੱਗਦੀ ਆ। ਹਾਏ, ਹੁਣ ਮੈਂ ਮੰਜੀ ਕਿੱਦਾਂ ਡਾਵਾਂ? ਹਾਏ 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 ਹਾਏ, ਚੱਲ ਏਦਾਂ ਕਰਦੀ, ਹੁਣ ਟੱਲੀ ਬੰਨ੍ਹ ਦਿੰਦੀ ਆ।
ਲੈ, ਸ਼ਦੈਨ ਫਿਰ ਕੱਪੜੇ ਧੋਣ ਡਈ। ਕੀ ਕਰਕੇ ਹਟੀ ਆ? ਕੱਪੜੇ ਡਈ ਧੋਣ?
ਹਾਂਜੀ।
ਤੇ ਤੂੰ ਰਹਿਣ ਦਿੰਦੀ ਆ, ਤੂੰ ਮੇਰੇ ਨਾਲ ਹੱਥ ਨਹੀਂ ਧੋਤੀ ਆ ਸ਼ਦੈਣੇ ਕੱਪੜੇ, ਤੇ ਕੱਪੜੇ ਮੈਂ ਆਪੇ ਧੋ ਲੈਣੇ ਸੀ।
ਮੈਂ ਮੈਂ ਕਿਹਾ ਤੁਸੀਂ ਡਿਊਟੀ ਤੇ ਜਾਣਾ ਹੁੰਦਾ ਵਾ, ਮੈਂ ਧੋ ਦਿੰਨੀ ਆ।
ਅੱਗੇ ਨਹੀਂ ਮੈਂ ਧੋ ਕੇ ਦਿੰਦਾ। ਉਹ ਡਿਊਟੀ ਤੇ ਅੱਜ ਮੈਨੂੰ ਛੁੱਟੀ ਆ, ਮੈਂ ਤੇ ਮਾੜੇ ਜਿਹੇ ਬਸ ਪ੍ਰੂਫ ਹੀ ਦੇਣ ਜਾਣਾ ਵਾ। ਉਹ ਜੇ ਨੌਕਰੀ ਨੌਕਰੀ ਲਈ ਸੀ ਨਾ, ਤੇ ਉਦੋਂ ਥੋੜੇ ਬਹੁਤੇ ਰਹਿ ਗਏ ਸੀ, ਤੇ ਉਹ ਡੇ ਫੋਨ ਫਾਨ ਕਰਨ, ਤੇ ਮੈਂ ਚੱਲ ਦੇ ਆਉਣਾ ਵਾ।
ਠੀਕ।
ਹੁਣ ਬਣ ਗਏ ਸੀ ਸਾਰੇ ਪ੍ਰੂਫ,
ਠੀਕ।
ਤੇ ਮੈਂ ਤਾਂ ਤਾਂ ਤਿਆਰ ਹੋ ਕੇ ਤੇ ਮੁੜ ਕੇ ਇੱਧਰ ਨੂੰ ਚੱਲ ਗਿਆ ਮਾੜਾ ਜਿਹਾ ਮੋੜ ਵੱਲ ਨੂੰ, ਤੇ ਤੂੰ ਮਸ਼ੀਨ ਨੂੰ ਡੈ ਪਈ ਹੋਣੀ ਆ ਮੁੜ ਕੇ।
ਹਾਂਜੀ।
ਤੇ ਹਾਂ ਟੱਲੀ ਬੱਧੀ ਆ, ਹਟਿਆ ਨਹੀਂ ਏ?
ਜਦੋਂ ਮੈਂ ਕੱਪੜੇ ਧੋਂਦੀ ਆ ਤੇ ਜਦੋਂ ਸਰਫ ਸੁਰਫ ਲੱਗਦੀ, ਭੀੜ ਬੜੀ ਹੁੰਦੀ, ਮੈਨੂੰ ਲੱਗਦਾ ਵਾ ਛਾਲਾ ਜਿਹੜਾ ਫਿਸ ਗਿਆ ਵਾ।
ਛਾਲਾ ਫਿਸ ਗਿਆ ਵਾ?
ਆਹ ਤੇ ਜ਼ਖਮ ਵੀ ਕਿੰਨਾ ਹੋ ਗਿਆ ਵਾ ਤੇਰੇ। ਤੇ ਉਹ ਜੇ ਟੂਬ ਜੀ ਲਿਆ ਕੇ ਦਿੱਤੀ, ਉਹ ਨਹੀਂ ਲਾਈ? ਉਹ ਲਾ ਲੈਣੀ ਸੀ ਨਾ ਸ਼ਦੈਣੇ ਤੂੰ।
ਮੈਂ ਨਹੀਂ ਲਾਈ।
ਚੱਲ ਕੋਈ ਗੱਲ ਨਹੀਂ, ਉਹ ਮੈਂ ਰਾਤ ਨੂੰ ਲਾ ਕੇ ਦਊਂਗਾ। ਤੇ ਹੁਣ ਆ ਟੱਲੀ ਥੋੜੀ ਕੱਸ ਕੇ ਨਹੀਂ ਬੰਨਣੀ। ਨਹੀਂ ਇਹ ਦਵਾਈ ਲਿਆਈਏ?
ਨਹੀਂ, ਕੋਈ ਨਹੀਂ, ਤੁਸੀਂ ਜਾਓ, ਆ ਕੇ ਲਿਆਵਾਂਗੇ।
ਉਹ ਮੈਂ ਨਾ ਦਵਾਈ ਲਿਆਈਏ, ਚੱਲ ਉਹਨਾਂ ਛੇਤੀ ਫਰਕ ਪੈ ਜਾਊਗਾ। ਇੱਕ ਤੇ ਦਵਾਈ ਨਹੀਂ ਤੂੰ ਖਾਣੀ ਹੁੰਦੀ।
ਨਹੀਂ, ਤੁਸੀਂ ਐਵੇਂ ਲੇਟ ਹੋ ਜਾਓਗੇ, ਤੁਸੀਂ ਪਹਿਲਾਂ ਆ ਚੱਲ ਜਾਓ।
ਉਹ ਕੋਈ ਗੱਲ ਨਹੀਂ, ਮੈਂ ਕਿਹੜਾ ਅੱਜ ਡਿਊਟੀ ਤੇ ਜਾਣਾ ਵਾ, ਸ਼ਹਿਰ ਹੀ ਜਾਣਾ ਵਾ, ਮਸਾਂ ਲੇਟ ਚੱਲ ਜੂੰਗਾ ਮੈਂ। ਚੱਲ ਗਾ ਚੱਲੀਏ, ਜੇ ਤੇ ਮੇਰੇ ਨਾਲ ਤਾਂ ਜਾਣਾ ਜੇ ਦਵਾਈ ਖਾਣੀ ਆ ਤੇ।
ਠੀਕ।
ਮੈਨੂੰ ਪਤਾ ਤੂੰ ਮੁੜ ਕੇ ਸੁੱਟ ਦੇਣੀ ਆ ਦਵਾਈ।
ਖਾ ਲੂੰਗਾ।
ਪੱਕੀ ਗੱਲ ਆ?
ਹਾਂਜੀ। ਪਾਪਾ, ਜੇ ਮੇਰੀ ਵੀ ਮੰਮਾ ਹੁੰਦੀ, ਮੈਨੂੰ ਕੋਈ ਕੰਮ ਨਹੀਂ ਕਰਨੇ ਪਿਆ ਕਰਨੇ ਸੀ। ਮੈਂ ਵਿਹਲੀ ਰਿਹਾ ਕਰਨਾ ਸੀ ਸਾਰੇ ਬੱਚਿਆਂ ਵਾਂਗੂ। ਹੁਣ ਮੈਨੂੰ ਪਹਿਲਾਂ ਮੈਂ ਸਕੂਲੋਂ ਆਵਾਂ ਪੜ੍ਹ ਕੇ, ਫਿਰ ਮੈਂ ਆ ਕੇ ਕੰਮ ਕਰਾਂ। ਮੈਂ ਕਦੇ ਵਿਹਲੀ ਨਹੀਂ ਰਹਿੰਦੀ। ਤੁਸੀਂ ਵੀ ਲੱਗੇ ਰਹਿੰਦੇ ਹੋ ਕੰਮ ਤੇ।
ਚੱਲ ਪੁੱਤ, ਤੂੰ ਨਾ ਰੋ ਨਾ, ਕਿਸਮਤ ਤੇ ਸਾਡੀ ਦੋਵਾਂ ਦੀ ਮਾੜੀ ਆ।
ਰੱਬ ਨੇ ਸਾਡੇ ਦੋਵਾਂ ਦੀ ਕਿਸਮਤ ਹੀ ਮਾੜੀ ਲਿਖਣੀ ਸੀ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਤੂੰ ਮੰਮੀ ਆਪਣੀ ਨੂੰ ਯਾਦ ਨਾ ਕਰਿਆ ਕਰ ਬਹੁਤਾ, ਜੀਂਦਿਆਂ ਜੀ ਤੇ ਪੁੱਛਦੀ ਨਹੀਂ ਰਹੀ। ਚੱਲ ਉੱਠ, ਦਵਾਈ ਲਿਆ ਕੇ ਆਈਏ। ਘੜੀ ਮੁੜੀ ਉਹ ਗੱਲਾਂ ਨਹੀਂ ਕਰੀਦੀਆਂ ਹੈਗੀਆਂ।
ਜਿੱਦਾਂ ਵੀ ਹੀ ਹੈਗੀ ਤੇ ਮਾਂ ਤੇ ਮਾਂ ਹੀ ਨਾ, ਮੇਰੇ ਨਾਲ ਕਿੰਨਾ ਕਰਦੀ ਸੀ।
ਉਹ ਕਰਦੀ ਤੇ ਪੁੱਤ ਹੈਗੀ ਸੀ, ਪਰ ਹੁਣ ਅਸੀਂ ਥੋੜਾ ਆਖਿਆ ਸੀ ਕਿ ਰੱਬ ਨੂੰ ਲੈ ਜੇ।
ਚਲੋ ਕੀ ਕਰਨਾ ਹੁਣ, ਕਿਸਮਤ 'ਚ ਹੀ ਇਹ ਲਿਖਿਆ ਸੀ।
ਉਹ ਚੱਲ ਤੂੰ ਕੱਲੀ ਟੈਨਸ਼ਨ ਲੈਣ ਡਈ ਆ, ਤੈਨੂੰ ਕੀ ਨਹੀਂਗਾ ਮਿਲਦਾ? ਸਭ ਕੁਝ ਤੈਨੂੰ ਮੈਂ ਲਿਆ ਕੇ ਦਿੰਨਾ ਵਾ।
ਪਰ ਯਾਦ ਤੇ ਆਉਂਦੀ ਆ ਨਾ।
ਯਾਦ ਤੇ ਪੁੱਤ ਹੁਣ ਆਉਂਦੀ ਆ, ਪਰ ਕਰੀਏ ਕੀ, ਕਰ ਥੋੜਾ ਸਕਨੇ ਆ ਕੁਛ। ਚੱਲ ਉੱਠ ਤਾਂ ਦਵਾਈ ਲਿਆ ਕੇ ਆਈਏ, ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੋਈਦੀਆਂ, ਠੀਕ ਆ ਨਾ? ਤੇ ਨਾਲੇ ਆ ਜਿਹੜਾ ਕੰਮ ਧੰਦਾ ਵਾ ਨਾ, ਤੂੰ ਨਾ ਕਰਿਆ ਕਰ, ਮੈਂ ਕਰ ਲਿਆ ਕਰੂੰਗਾ।
ਫਿਰ ਮੈਂ ਕਹਿੰਦੀ ਆ ਵੀ ਤੁਸੀਂ ਵੀ ਇਕੱਲੇ ਕਰਦੇ ਹੋ, ਥੱਕ ਜਾਂਦੇ ਹੋ, ਨਾਲ ਕਰਾ ਦਿੰਦੀ ਆ।
ਤੇ ਜਾਂ ਅਸੀਂ ਏਦਾਂ ਨਾ ਕਰੀਏ, ਕੋਈ ਰੱਖ ਨਾ ਲਈਏ ਕੰਮ ਵਾਲੀ।
ਨਹੀਂ, ਰਹਿਣ ਦੋ, ਉਹਨੇ ਵੀ ਬਥੇਰੇ ਪੈਸੇ ਲਿਆ ਕਰਨੇ ਆ।
ਉਹ ਪੈਸੇ ਤੇ ਪੁੱਤ ਫਿਰ ਉਹਨੇ ਖੜਨੇ ਹੀ ਆ। ਚੱਲ ਇਹ ਆ ਵੀ ਤੇਰੀ ਪੜ੍ਹਾਈ ਵੀ ਖਰਾਬ ਹੁੰਦੀ ਆ, ਸਕੂਲੇ ਦੇ ਟਾਈਮ ਨਾਲ ਚੱਲ ਜਿਆ ਕਰੇਂਗੀ, ਰੋਟੀ ਪਾਣੀ ਮੈਂ ਪਕਾ ਦਿਆ ਕਰਨਾ ਤੈਨੂੰ। ਹੈਂ?
ਚਲੋ ਕੋਈ ਨਹੀਂ, ਰੱਖ ਲਓ।
ਚੱਲ ਫਿਰ ਚੱਲੀਏ, ਡਾਕਟਰ ਆ ਗਿਆ ਹੋਣਾ, ਫਿਰ ਮੈਂ ਆਣ ਕੇ ਜਾਣਾ ਵਾ ਸ਼ਹਿਰ।
ਹੋਰ ਕਰਨ ਠੀਕ ਠਾਕ? ਰੋਟੀ ਪਾਣੀ ਖਾਦਾ ਕਿ ਨਹੀਂ ਅਜੇ? ਅੱਛਾ, ਮੇਰੀ ਗੱਲ ਸੁਣ, ਇਹ ਨਾ ਹੋਵੇ ਕੰਮ ਦੇ ਲਾਲਚ ਵਿੱਚ ਰੋਟੀ ਪਾਣੀ ਖਾਣਾ ਭੁੱਲ ਜੇ। ਰੋਟੀ ਪਾਣੀ ਟਾਈਮ ਨਾਲ ਖਾਈਦਾ ਹੁੰਦਾ। ਕੋਈ ਗੱਲ ਨਹੀਂ, ਕੰਮ ਦੀ ਕੋਈ ਗੱਲ ਨਹੀਂ, ਘੰਟਾ ਦੋ ਘੰਟੇ ਲੇਟ ਵੀ ਹੋ ਜਾਏਗਾ ਨਾ ਤੇ ਨਾ ਪੈਸੇ ਬਣਨਗੇ ਤਾਂ ਆਖਰ ਆ ਚੱਲੀ ਆ। ਪੁੱਤ, ਇੱਥੇ ਤੇ ਤੈਨੂੰ ਮੈਂ ਨਾ ਠਾਲ ਠਾਲ ਕੇ ਰੋਟੀ ਖਵਾਲਦੀ ਹਾਂ, ਹੁਣ ਇੱਥੇ ਮਾਂ ਥੋੜਾ ਬੈਠੀ ਆ ਵੀ ਧਿਆਨ ਰੱਖੂਗੀ, ਰੋਟੀ ਪਕਾ ਕੇ ਥਾਲੀ 'ਚ ਪਾ ਕੇ ਦਊਗੀ। ਇਹ ਆਪ ਹੀ ਪਕਾਉਣੀ ਪੈਣੀ ਆ ਤੇ ਆਪ ਹੀ ਖਾਣੀ ਪੈਣੀ ਆ। ਤੇ ਨਾਲੇ ਜੇ ਸਿਹਤ ਹੋਊਗੀ ਤੇ ਕੰਮ ਧੰਦਾ ਫੇਰ ਹੀ ਹੋਣਾ ਵਾ, ਓਦਾਂ ਨਹੀਂ ਹੋਣਾ।
ਆਹੋ, ਪਾਪਾ ਵੀ ਬਾਹਰ ਗਏ ਈ ਓ। ਹਾਂ, ਵੱਢੀ ਗਈ ਕਣਕ, ਮੁੱਕ ਗਿਆ ਸਾਰਾ ਕੰਮ ਪੁੱਤ। ਹਾਂ, ਚੱਲ ਠੀਕ ਆ, ਚੱਲਿਆ ਵਾਂ। ਚੱਲ ਸ਼ਾਮ ਨੂੰ ਕਰੀਂ ਫਿਰ ਆਣ ਕੇ। ਚੰਗਾ ਚੰਗਾ, ਸਤਿ ਸ਼੍ਰੀ ਅਕਾਲ। ਚੱਲ ਵੇਖ ਲਾ, ਆਖਣ ਡਿਆ ਵੀ ਅਜੇ ਉੱਠਿਆ ਹੀ ਆ, ਰੋਟੀ ਪਕਾਉਣ ਵਾਲੀ ਆ। ਦੱਸ ਉੱਥੇ ਕਿਹੜੀ ਮਾਂ ਬੈਠੀ ਆ ਜਿਹਨੇ ਪਕਾ ਕੇ ਟਿਫਨ 'ਚ ਪਾ ਦੇਣੀ ਆ? ਨਿਆਣੇ ਆ ਨਾ, ਭਾਵੇਂ ਭੁੱਖਾ ਭਾਣੇ ਤੁਰ ਪਏ। ਇਹੋ ਤੇ ਬਾਹਰ ਦਾ ਕੰਮ ਆ। ਇੱਥੇ ਕੋਈ ਨੌਕਰੀ ਹੋਵੇ, ਰੋਟੀ ਪਕਾ ਕੇ ਖਵਾਲ ਕੇ ਫੇਰ ਨਿਆਣੇ ਨੂੰ ਤੋਰੀਦਾ ਵਾ। ਉੱਥੇ ਅੱਖੋਂ ਪਰੋਖਾ, ਸ਼ਾਮਾਂ ਨੂੰ ਵੀ ਕੀ ਪਤਾ ਲੇਟ ਆਉਣਾ, ਪਕਾਉਣੀ ਆ, ਖਾਣੀ ਆ ਕਿ ਨਹੀਂ ਖਾਣੀ। ਪੈਸੇ ਨੂੰ ਅੰਤਰੇ ਨੂੰ ਕੀ ਕਰਨਾ ਵਾ ਜੇ ਨਿਆਣੇ ਭੁੱਖੇ ਰਹੇ ਤੇ।
ਰਮਨ, ਉਹ ਏਦਾਂ ਕਰ, ਮੈਨੂੰ ਨਾ ਰੋਟੀ ਫੜਾ।
ਹਾਂਜੀ। ਜਾਣਾ ਕਿਤੇ?
ਉਹਨਾਂ ਨੰਬਰਦਾਰ ਕਹਿਣ ਡਿਆ ਵੀ ਕੰਮ ਆ ਥੋੜਾ ਜਿਹਾ ਗੁਰਦਾਸਪੁਰ, ਤੇ ਮੈਂ ਹੋ ਕੇ ਆਇਆ ਈ।
ਲੈ ਦੱਸ, ਤੁਸੀਂ ਗੁਰਦਾਸਪੁਰ ਨੂੰ ਤਿਆਰ ਹੋ ਗਏ ਜੀ। ਮੈਂ ਸਾਰੀ ਰਾਤ ਸੌਂ ਕੇ ਨਹੀਂ ਵੇਖਿਆ ਜੀ ਭੈਣੀ ਨਾ ਵਿਹੜੇ 'ਚ ਚੱਕਰ ਹੀ ਲਾਉਂਦੀ ਰਹੀ ਆ। ਮੇਰਾ ਤੇ ਨਿਆਣਿਆਂ ਵੱਲ ਹੀ। ਮੈਂ ਸੋਚਿਆ ਕਿ ਤੂੜੀ ਤਾੜੀ ਬਣਾ ਕੇ ਤੇ ਵਿਹਲੇ ਹੋ ਗਏ ਜੇ ਤੇ ਚੱਲ ਅੱਜ ਲਵਲੀ ਹੁਣਾਂ ਕੋ ਹੋ ਕੇ ਆਵਾਂਗੇ।
ਉਹ ਚੱਲ ਇੰਨਾ ਫਿਕਰ ਨਹੀਂ ਕਰੀਦਾ ਹੁੰਦਾ, ਰੋਟੀ ਪਾਣੀ ਉਹ ਖਾਣ ਡਏ ਆ, ਕੀ ਹੋਇਆ ਵਾ?
ਤੁਹਾਨੂੰ ਪਤਾ ਰੋਟੀ ਪਾਣੀ ਖਾਣ ਡਏ ਆ, ਰੋਟੀ ਪਾਣੀ ਕਿੱਥੋਂ ਖਾਣਾ ਵਾ? ਤੇ ਮੇਰੀ ਗੱਲ ਸੁਣੋ, ਨਾਲੇ ਅੱਜ ਸਰਕਾਰੀ ਛੁੱਟੀ ਆ ਤੇ ਸ਼ਹਿਰ ਜਾ ਕੇ ਕੀ ਕਰਨਾ? ਦਫ਼ਤਰ ਤੇ ਸਾਰੇ ਬੰਦ ਹੋਣੇ ਆ। ਕੀ ਤੁਹਾਨੂੰ ਚੇਤਾ ਵੀ ਹੈਗਾ ਕਿ ਨਹੀਂ? ਉਹਨੂੰ ਚੇਤਾ ਕਰਾ ਦਿਓ ਤੇ ਆਪਾਂ ਪਿੰਡੋਂ ਹੋਈਏ।
ਚੱਲ ਕੋਈ ਗੱਲ ਨਹੀਂ, ਮੈਂ ਜਾਣਾ ਉਹਦੇ ਘਰ, ਉਹਨੂੰ ਦੱਸ ਦਿੰਦਾ ਵਾ ਵੀ ਆ ਸ਼ਹਿਰ ਤੇ ਛੁੱਟੀ ਆ।
ਨਾਲੇ ਇਦਾਂ ਜੇ ਮੈਨੂੰ ਗਈ ਨੂੰ ਘੜੀ ਲੱਗ ਜਾਣੀ ਆ। ਉਦਣ ਵੀ ਭਾਬੀ ਗੇਟ ਗਾੜੀ ਮਿਲ ਪਈ ਸੀ, ਉਹਨੇ ਕਹਿਣਾ ਜਦੋਂ ਆਉਂਦੀ ਆ ਨਾ ਉਹਨਾਂ ਦੇ ਘਰੋਂ ਹੋ ਕੇ ਚਲ ਜਾਂਦੀ ਆ, ਸਾਡੇ ਘਰ ਆਉਂਦੀ ਨੀ ਗੀ। ਅੱਜ ਮੈਂ ਜਰੀ ਕੋ ਉੱਧਰ ਵੀ ਜਾਣਾ ਜੀ ਤੇ ਕਾਹਲੀ ਨਾ ਪਾਇਓ।
ਫਿਰ ਛੇਤੀ ਗੱਲ ਮੁਕਾ ਲਈ ਨਾ ਉੱਥੇ ਵੀ।
ਹੁਣ ਗਿਆ ਸ਼ਾਮਾਂ ਤੇ ਪੈ ਹੀ ਜਾਂਦੀਆਂ ਵਾ ਨਾ।
ਉਹ ਮੇਰੀ ਗੱਲ ਸੁਣ, ਜੇ ਉੱਥੇ ਜਾਣਾ ਨਾ ਤੇ ਲਵਲੀ ਦੇ ਰਿਸ਼ਤੇ ਦੀ ਗੱਲ ਚਲਾ ਦੀ ਉੱਥੇ।
ਤਾਂ ਕਰਕੇ ਤੇ ਮੈਂ ਜਾਣਾ ਵਾ ਵੀ ਚੱਲ ਨਾ ਭਾਬੀ ਨੂੰ ਵੀ ਆਵਾਜ਼ ਮਾਰ ਕੇ ਨਾ ਉਹਦੇ ਨਾਲ ਵੀ ਗੱਲ ਕਰ ਲਾਂਗੇ। ਨਾਲੇ ਆ ਵੀ ਰੋਜ਼ ਦਿਹਾੜੀ ਜਾਇਆ ਨੀਗਾ ਜਾਂਦਾ, ਰਿਸ਼ਤੇ ਕਰਕੇ ਹੀ ਤੇ ਨਾ ਮੈਨੂੰ ਜ਼ਿਆਦਾ ਵਾ ਵੀ ਨਿਆਣੀ ਵਿਚਾਰੀ ਦਾ ਉਹਦੇ ਨਾਲ ਹੱਥ ਸੜ ਗਿਆ ਸੀ। ਚੱਲ ਮਾੜੀ ਚੰਗੀ ਘਰ ਹੋਊਗੀ, ਰੋਟੀ ਪਾਣੀ ਤਾਂ ਪਕਾ ਕੇ ਦਊਗੀ ਨਾ। ਨਾਲੇ ਅਜੇ ਲਵਲੀ ਨੂੰ ਵੀ ਛੁੱਟੀ ਹੋਣੀ ਆ, ਉਹ ਵੀ ਘਰ ਹੀ ਹੋਣਾ ਵਾ।
ਉਹ ਚੱਲ ਕੋਈ ਨਹੀਂ, ਮੈਂ ਵੀ ਨਾ ਲੰਬੜਦਾਰ ਨੂੰ ਦੱਸ ਦਿੰਦਾ ਵਾ ਫੋਨ ਕਰਕੇ ਵੀ ਅੱਜ ਤੋਂ ਸ਼ਹਿਰ ਛੁੱਟੀ ਆ।
ਆਹ ਦੱਸ ਦੋ, ਉਹਨੂੰ ਚੇਤਾ ਨਹੀਂ ਹੋਣਾ, ਤਾਂ ਹੀ ਤੁਹਾਨੂੰ ਤਿਆਰ ਕਰਕੇ ਬਹਿ ਗਿਆ ਵਾ।
ਉਹਨੂੰ ਚੇਤਾ ਨਹੀਂ ਹੋਣਾ ਇਸ ਗੱਲ ਦਾ। ਆਹ ਤੇ
ਤੇ ਰੋਟੀ ਦਵਾਂ ਤੁਹਾਨੂੰ, ਤੁਸੀਂ ਰੋਟੀ ਖਾਓ, ਖਾ ਕੇ ਤੇ ਚਲੋ ਟਾਈਮ ਨਾਲ ਚੱਲੀਏ, ਫਿਰ ਉਧਰੋਂ ਟਾਈਮ ਨਾਲ ਆ ਜਾਂਗੇ।
ਗੱਲ ਨਾ ਉਹਨਾਂ ਨਾਲ ਸਾਰੀ ਖੋਲਦੀ ਵੀ ਉਹ ਕੁੜੀ ਦਾ ਨਿੱਕਾ ਜਿਹਾ ਮੁੰਡਾ ਵਾ ਤੇ ਘਰ ਵਾਲਾ ਤਾਂ ਅਮਲੀ ਸੀ ਤੇ ਉਹਦਾ ਛੱਡ ਛਡਾ ਹੋ ਗਿਆ ਵਾ ਤੇ ਮੁੰਡਾ ਨਾਲ ਹੀ ਆਉਣਾ ਜੇ, ਇਹ ਗੱਲ ਦੱਸਦੀ ਸਾਰੀ।
ਉਹ ਕੋਈ ਗੱਲ ਨਹੀਂ, ਉਹ ਤੇ ਮੈਂ ਗੱਲ ਕਰ ਲੂੰਗੀ ਉਹਦੇ ਨਾਲ। ਹੁਣ ਜਾਵਾਂਗੇ ਘਰੋਂ ਤੇ ਫੇਰ ਹੀ ਗੱਲ ਕਰਾਂਗੇ।
ਉਹ ਤੈਨੂੰ ਫੇਰ ਤੂੰ ਆਖਣਾ ਵੀ ਮੈਨੂੰ ਚੇਤਾ ਭੁੱਲ ਗਿਆ ਗੱਲ ਕਰਦਾ, ਮੈਂ ਤਾਂ ਹੀ ਤੈਨੂੰ ਕਹਿਣ ਡਿਆ।
ਜਿਹੜੀ ਵੀ ਗੱਲ ਕਰਨੀ ਆ ਨਾ, ਮੈਂ ਕੱਲੀ ਨੇ ਨਹੀਂ ਕਰਨੀ, ਤੁਹਾਡੇ ਸਾਹਮਣੇ ਮੈਂ ਗੱਲ ਕਰਨੀ ਆ, ਕਿਉਂਕਿ ਤੁਹਾਡੇ ਸਾਹਮਣੇ ਕੀਤੀ ਹੋਊ ਨਾ, ਕੱਲ ਨੂੰ ਨਾ ਉਹਨਾਂ ਦੀ ਅੱਖਾਂ ਵਿੱਚ ਵੀ ਸ਼ਰਮ ਹੋਊ ਵੀ ਫੁੱਫੜ ਆਇਆ ਸੀ ਤੇ ਉਹਦੇ ਹੁੰਦਿਆਂ ਗੱਲ ਹੋਈ ਸੀਗੀ।
ਚੱਲ ਫਿਰ ਦੇ ਫੁਲਕੇ ਦੋ ਤੇ ਖਾ ਕੇ ਤੇ ਚੱਲ ਫਿਰ ਹੋਈਏ।
ਚਲੋ ਉੱਠੋ ਤਾਂ ਦਵਾਂ ਰੋਟੀ ਤੁਹਾਨੂੰ।
ਆਹ।
ਚੱਲ ਆ ਲੈ ਕੇ ਨਾ ਦਵਾਈ ਤੇ ਖਾ ਕੇ ਤੇ ਲੰਮੇ ਪੈ ਜਾ, ਠੀਕ ਆ ਨਾ? ਜਾ ਲੈ ਲਾ ਰਸੋਈ ਚ ਪਾਣੀ। ਕੁੜੀ ਦੀ ਵੀ ਨਾ ਵਿਚਾਰੀ ਦੀ ਕਿਸਮਤ ਮਾੜੀ ਆ, ਮਾਂ ਵੀ ਛੱਡ ਕੇ ਚਲ ਗਈ ਆ ਤੇ ਉਤੋਂ ਭੋਲੀ ਜੀ ਦੇ ਨਾ ਮੈਨੂੰ ਤਰਸ ਬੜਾ ਆਉਂਦਾ ਵਾ। ਜਿਹੜੇ ਕੰਮ ਲਈ ਰੋਕਣਾ ਵਾ ਨਾ ਇਹਨੂੰ, ਇਹਨੇ ਉਹ ਕਰਨਾ ਪੁੱਜ ਕੇ। ਜੇ ਮੈਂ ਆਖਿਆ ਵੀ ਕੰਮ ਨਾ ਕਰਿਆ ਕਰ ਤੇ ਤਾਂ ਵੀ ਨੀ ਗਾ ਹਟਦੀ। ਹੁਣ ਡਾਕਟਰਾਂ ਦਾ ਵੀ ਪਰਹੇਜ਼ ਕਰੂਗੀ ਨਾ ਤੇ ਫੇਰ ਉਂਗਲ ਠੀਕ ਹੋਣੀ ਆ। ਜਦੋਂ ਗਿੱਲੀ ਹੋ ਜਾਂਦੀ ਉਹ ਗਲ ਜਾਂਦੀ ਹੈ। ਚੱਲ ਦਵਾਈ ਤੇ ਲਿਆ ਕੇ ਦਿੱਤੀ ਆ, ਆਪੇ ਹੁਣ ਖਾ ਕੇ ਤੇ ਘੜੀ ਲੰਮੇ ਪੈ ਜਾਂਦੀ ਹੈ। ਫੋਨ ਕਿਹਦਾ ਆ ਗਿਆ? ਇਹ ਕਿਹਦਾ ਨੰਬਰ ਹੈ? ਹੈਲੋ,
ਹੈਲੋ,
ਹਾਂਜੀ ਕੌਣ?
ਮੈਂ ਪੁੱਤ ਗੋਪੀ ਦੀ ਨਾਨੀ ਮੰਮੀ ਤੇਰੀ ਬੋਲਣ ਡਈ ਆ। ਕੀ ਹਾਲ ਚਾਲ ਵਾ?
ਠੀਕ ਠਾਕ ਵਾ, ਤੁਸੀਂ ਦੱਸੋ ਤੁਹਾਨੂੰ ਕਿੱਥੋਂ ਚੇਤਾ ਆ ਗਿਆ ਅੱਜ ਮੇਰਾ?
ਚੇਤਾ ਪੁੱਤ ਕਿਹੜਾ ਭੁੱਲਾ ਵਾ, ਚੇਤਾ ਤੇ ਹਰ ਵੇਲੇ ਰਹਿੰਦਾ ਵਾ। ਕਿੰਨੀ ਵਾਰੀ ਮੈਂ ਫੋਨ ਲਾਇਆ ਵਾ ਤੈਨੂੰ ਤੇ ਤੂੰ ਚੁੱਕਦਾ ਹੀ ਨਹੀਂ ਆ। ਤੇ ਮੈਂ ਕਿਹਾ ਨਿਆਣੀ ਦਾ ਹਾਲ ਚਾਲ ਪੁੱਛਦੀ ਆ ਵੀ ਠੀਕ ਠਾਕ ਵਾ।
ਕੋਈ ਗੱਲ ਨਹੀਂ, ਨਿਆਣੀ ਠੀਕ ਠਾਕ ਵਾ, ਸਾਰੇ ਠੀਕ ਠਾਕ ਵਾ, ਤੁਸੀਂ ਨਾ ਇੰਨੀ ਟੈਨਸ਼ਨ ਲਓ।
ਟੈਨਸ਼ਨ ਤੇ ਆਉਂਦੀ ਆ ਫਿਰ, ਆਂਦਰਾਂ ਹੀ ਮੇਰੀਆਂ ਵੀ ਹੁਣ।
ਤੁਹਾਡੀਆਂ ਨਹੀਂ ਸੀ ਨਾ ਆਂਦਰਾਂ, ਆਂਦਰਾਂ ਤੇ ਸਾਡੀਆਂ ਸੀ ਜਿਹੜੇ ਪਾਲਣ ਡੇ ਆ ਉਹਨੂੰ ਹੁਣ।
ਚੱਲ ਹੁਣ ਜੋ ਹੋ ਗਿਆ ਹੋ ਗਿਆ, ਮੁੜ ਮੁੜ ਉਹ ਗੱਲਾਂ ਕਿਉਂ ਦੁਹਰਾਉਂਦੇ ਹੁੰਦੇ ਆ।
ਤੁਸੀਂ ਨਾ ਬਸ ਮੈਨੂੰ ਫੋਨ ਨਾ ਕਰਿਆ ਕਰੋ। ਅੱਗੇ ਵੀ ਇੱਕ ਦਿਨ ਆਉਣ ਡਿਆ ਸੀ ਤੇ ਮੈਂ ਕਿਹਾ ਪਤਾ ਨਹੀਂ ਕਿਹਦਾ ਨੰਬਰ ਵਾ।
ਫੋਨ ਕਰਨ ਨੂੰ
ਜੇ ਉਹ ਤੁਹਾਡੇ ਨਾਲ ਕੋਈ ਲਿੰਕ ਹੀ ਨਹੀਂ ਸਾਡਾ, ਸਾਰਾ ਕੁਝ ਮੁੱਕ ਹੀ ਗਿਆ ਵਾ।
ਨਹੀਂ ਜੀ ਤੇ ਕਰਦਾ ਹੀ ਆ ਮੇਰਾ ਨਾਤਾ ਸੀ, ਚੱਲ ਨਿਆਣੀ ਨਾਲ ਗੱਲ ਕਰਦੀ ਆ।
ਨਹੀਂ ਨਹੀਂ, ਅਸੀਂ ਨੀ ਗਾ ਗੱਲ ਕਰਾਉਣੀ।
ਜੀ ਲੱਗਾ ਰੋਂਦੀ ਤੇ ਨਹੀਂ ਆ?
ਜੀ ਲੱਗਾ ਹੀ ਆ, ਸਾਰਿਆਂ ਦਾ ਲੱਗਾ ਵਾ ਜੀ। ਕੁੜੀ ਜਦੋਂ ਤੁਹਾਡੀ ਜਿੰਦੀ ਸੀ ਉਦੋਂ ਨੂੰ ਤੁਸੀਂ ਗੱਲ ਨਹੀਂ ਸੀ ਲਾਉਂਦੇ ਇਹ ਸਾਡੇ ਮੱਥੇ ਨਾ ਲੱਗੇ, ਤੇ ਹੁਣ ਤੁਹਾਨੂੰ ਆਪਣੀਆਂ ਆਂਦਰਾਂ ਦਾ ਚੇਤਾ ਆ ਗਿਆ ਵਾ।
ਸਾਡੀਆਂ ਵੀ ਆਂਦਰਾਂ ਵਾ ਪੁੱਤ, ਜੀ ਕਰਦਾ ਵਾ ਇਹਨੂੰ ਮਿਲ ਕੇ ਜਾਵਾਂ ਕਿਸੇ ਦਿਨ ਆ ਕੇ।
ਉਹ ਮੇਰੀ ਸੁਣੋ ਗੱਲ, ਤੁਸੀਂ ਨਾ
ਮੈਨੂੰ ਤੇ ਰਾਤ ਦਿਨ ਨੀਂਦ ਨਹੀਂ ਆਉਂਦੀ, ਝੂਰਦੀ ਰਹਿੰਦੀ ਆ।
ਆਹੋ ਮੈਨੂੰ ਪਤਾ ਵਾ ਜਿੰਨਾ ਕੁ ਤੁਸੀਂ ਝੂਰਦੇ ਜੇ, ਕਿਤੇ ਸਾਡੇ ਵਿਹੜੇ ਨਾ ਵੜ ਜਿਓ, ਫੇਰ ਨਾ ਆਖਿਓ ਬੇਇੱਜ਼ਤੀ ਕਰਕੇ ਕੱਢਿਆ ਇੱਥੋਂ। ਉਦੋਂ ਤੁਸੀਂ ਬੜੀ ਘੱਟ ਗੁਜ਼ਾਰੀ ਸੀ,
ਏਦਾਂ ਦੀਆਂ ਗੱਲਾਂ ਨਾ ਕਰ।
ਉਦੋਂ ਪੰਦਰਾਂ ਸੋਲਾਂ ਲੱਖ ਰੁਪਈਆ ਲੱਭ ਗਿਆ ਸੀ ਤੁਹਾਨੂੰ, ਤੇ ਉਦੋਂ ਨਹੀਂ ਇਹ ਆਂਦਰਾਂ ਲੱਭੀਆਂ। ਉਦੋਂ ਤੇ ਆਂਦੇ ਸਾਨੂੰ ਪੈਸੇ ਦਿਓ, ਅਸੀਂ ਵਿਆਹ ਤੇ ਪੈਸੇ ਬੜੇ ਲਾਏ ਆ, ਕੁੜੀ ਨੂੰ ਮਾਰਿਆ ਤੁਸੀਂ ਆ।
ਉਹ ਚਲੋ ਠੀਕ ਆ, ਹੁਣ ਕੋਈ ਗੱਲ ਨਹੀਂ ਆਉਂਦੀ ਗਾੜੀਓ, ਫੋਨ ਨਾ ਕਰਿਓ ਮੈਨੂੰ ਬਾਅਦ ਚੋਂ।
ਚੱਲ ਤੇਰੀ ਮਰਜ਼ੀ ਭਰਾ।
ਦੱਸ, ਪਹਿਲਾਂ ਇਹਨਾਂ ਨੂੰ ਚੇਤਾ ਨਹੀਂ ਆਉਂਦਾ ਤੇ ਹੁਣ ਇਹ ਮੇਰੀਆਂ ਅੰਦਰਾਂ ਵਾ। ਇਹ ਅੱਧਾ ਕਿੱਲਾ ਪੈਲੀ ਦਾ ਮੇਰਾ ਵਕਾਤਾ, ਸੋਲਾਂ ਸਤਾਰਾਂ ਲੱਖ ਰੁਪਈਆ ਦਿੱਤਾ ਤੁਹਾਨੂੰ ਮੈਂ। ਉਹੋ ਜਿਹੀ ਲੜ ਲੱਗਣ ਵਾਲੀ ਖਾ ਕੇ ਕੁਛ ਮਰ ਗਈ ਤੇ ਨਾ ਸਾਡਾ ਲੱਗ ਗਿਆ। ਚੱਲ ਆ ਵੀ ਚੰਗਾ ਸੀ ਵੀ ਗੋਪੀ ਮੇਰੇ ਲਾਗੇ ਹੈ ਨਹੀਂ, ਨਹੀਂ ਤੇ ਉਹਨੇ ਫੇਰ ਰੋਣ ਡੈ ਪੈਣਾ ਸੀ ਸੁਣ ਕੇ। ਨਾਲੇ ਮੈਨੂੰ ਚੇਤਾ ਆ ਗਿਆ, ਰਾਤੀ ਤੇ ਭੂਆ ਦਾ ਫੋਨ ਆਇਆ ਸੀ, ਉਹ ਵੀ ਆਂਦੀ ਸੀ ਮੈਂ ਅੱਜ ਆਉਣਾ ਵਾ, ਕੋਈ ਸਲਾਹ ਕਰਨੀ ਹੈ। ਪਤਾ ਨਹੀਂ ਹੁਣ ਕਾਹਦੀ ਸਲਾਹ ਕਰਨੀ ਹੈ। ਉਦਣ ਵੀ ਵਿਆਹ ਦੀਆਂ ਗੱਲਾਂ ਡੇ ਸੀ ਕਰਨ। ਐਦਾਂ ਕਰਨਾ ਮੈਂ ਸ਼ਹਿਰ ਰਹਿਣ ਹੀ ਦਿੰਦਾ ਵਾਂ, ਫਿਰ ਜੇ ਮਗਰੋਂ ਆ ਗਏ ਨਾ ਤੇ ਇਹ ਕੁੜੀ ਨੇ ਫੇਰ ਨਹੀਂ ਕੰਮ ਕਰਨੋਂ ਹਟਣਾ। ਅੱਵਲ ਤੇ ਆਉਣ ਹੀ ਵਾਲੇ ਹੋਣੇ ਆ, ਗਿਆਰਾਂ ਤੇ ਉੱਤੋਂ ਵੱਜ ਗਏ ਆ। ਐਦਾਂ ਕਰਨਾ ਵਾ, ਰੋਟੀ ਖਾਣਾ ਵਾ ਪਾ ਕੇ, ਇਹਨੇ ਤੇ ਖਾ ਲਈ ਸੀ ਅੱਗੇ, ਤੇ ਰੋਟੀ ਖਾ ਲੈਣਾ ਉਹਨਾਂ ਦੇ ਆਉਂਦਿਆਂ ਗੇਤਾ ਗੇਤਾ।
ਸਮਾਨ ਕੱਲ੍ਹ ਦਾ ਲਿਆਂਦਾ ਸੀ ਤੇ ਉਹ ਵੀ ਚੁੱਕਿਆ ਹੀ ਨਹੀਂ ਗਿਆ। ਚੱਲ ਇੱਦਾਂ ਕਰਦੀ ਹਾਂ ਵੀ ਕੰਮ ਕੁਮ ਕਰਕੇ ਨਾ ਤੇ ਮੰਮੀ ਨੂੰ ਕਹਿੰਦੀ ਹਾਂ ਵੀ ਅੱਜ ਗੋਪੀ ਘਰ ਨਾ ਚੱਲੀਏ। ਮੰਮੀ ਰੋਜ਼ ਆਪ ਹੋ ਆਉਂਦੇ ਆ ਤੇ ਅੱਜ ਮੇਰਾ ਇਰਾਦਾ ਵਾ ਵੀ ਮੈਂ ਨਾਲ ਜਾਂਦੀ ਹਾਂ, ਜਾ ਕੇ ਤੇ ਨਾਲੇ ਉਹਦੇ ਲਾਗੋਂ ਕੰਮ ਕੁਮ ਕਰਕੇ ਦੇ ਆਉਂਗੀ ਤੇ ਨਾਲੇ ਚੱਲ ਘੜੀ ਉਹਦੇ ਲਾਗੇ ਬਹਿ ਖਲੋ ਆਵਾਂਗੇ, ਉਹਦਾ ਵੀ ਮਨ ਹੋਰ ਥੇ ਹੋਰ ਥੇ ਹੋ ਜਾਊਗਾ। ਚੱਲ ਪੁੱਛਦੀ ਹਾਂ ਭਲਾ ਮੰਮੀ ਨੂੰ ਵੀ ਮੰਮੀ ਅੱਜ ਚੱਲੀਏ ਉਹਨਾਂ ਘਰ। ਮੰਮੀ ਜੀ,
ਹਾਂ ਆ ਜਾ।
ਚੀਰਿਆ ਗਿਆ ਤੜਕਾ?
ਆਹੋ ਚੀਰਤਾ ਵਾ।
ਮੰਮੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹੂੰ ਕਰੋ।
ਮੈਂ ਕਹਿਣ ਡਈ ਆ ਵੀ ਕੰਮ ਤੇ ਹੋ ਹੀ ਚੱਲਿਆ ਵਾ ਤੇ ਅੱਜ ਮੈਨੂੰ ਵੀ ਲੈ ਜਾਓ ਹਾਂ ਗੋਪੀ ਘਰ।
ਆਹੋ। ਚੱਲ ਕਰ ਲਾ ਕੰਮ ਕੁਮ ਸਾਰਾ ਤੇ ਫਿਰ ਜਾ ਜਾ ਆਉਂਦੇ ਆ।
ਮੈਂ ਕਹਿੰਦੀ ਆ ਕਿ ਚੱਲ ਤੁਸੀਂ ਉੱਦਾਂ ਹੀ ਹੋ ਕੇ ਆ ਜਾਂਦੇ ਹੀ ਹੋ ਤੇ ਚੱਲ ਅੱਜ ਮੈਂ ਜਾਂਦੀ ਹਾਂ ਨਾਲ ਤੇ ਲਾਗੋਂ ਚੱਲ ਸਾਫ਼ ਸਫਾਈ ਉਹਦੇ ਕਰ ਆਉਂਗੀ, ਨਾਲੇ ਕੋਈ ਕੰਮ ਕਰਨ ਵਾਲਾ ਹੋਊਗਾ ਤੇ ਉਹ ਕਰ ਆਉਂਗੀ।
ਆਹੋ ਚੱਲ ਇਹ ਵੀ ਵਧੀਆ ਵਾ।
ਵਿਚਾਰੀ ਇਕੱਲੀ ਲੱਗੀ ਰਹਿੰਦੀ ਹੈ ਤੇ ਤੁਸੀਂ ਮੈਨੂੰ ਅੱਜ ਲੈ ਜਿਓ ਹਾਂ ਨਾਲ।
ਆਹੋ। ਕੋਈ ਨਹੀਂ ਕਰ ਲਾ ਕੰਮ ਕੁਮ ਤੇ ਫਿਰ ਚੱਲ ਜਾਂਦੇ ਆ।
ਚਲੋ ਠੀਕ ਆ, ਬਾਕੀ ਤੇ ਹੋ ਹੀ ਗਿਆ ਵਾ, ਤੁਸੀਂ ਆ ਚੀਰ ਦਿਓ ਤੇ ਮੈਂ ਸਬਜ਼ੀ ਨੂੰ ਤੜਕਾ ਲਾ ਕੇ ਨਾ ਤੇ ਫਿਰ ਜਾਂਦੇ ਆ ਉੱਧਰ।
ਹੂੰ। ਆਹੋ ਚੱਲ ਕਰਦਾ ਘਰ ਦਾ ਕੰਮ ਸਾਰਾ ਤੇ ਫਿਰ ਚੱਲ ਜਾਂਦੇ ਆ। ਨਾਲੇ ਚੱਲ ਉਹਨੂੰ ਦਲਜੀਤ ਵੀ ਆ ਜਾਂਦਾ ਵਾ ਬਾਹਰੋਂ।
ਹਾਂਜੀ, ਉਦੋਂ ਨੂੰ ਆ ਹੀ ਜਾਣਾ ਉਹਨੇ।
ਤੇ ਆਹੋ ਤੇ ਰੋਟੀ ਰਾਟੀ ਖਾ ਲੇਗਾ ਉਹ ਵੀ ਤੇ ਫਿਰ ਮੁੜ ਕੇ ਫਿਰ ਚੱਲ ਜਾਂਗੇ। ਲਵਲੀ ਵੀ ਘਰੇ ਹੀ ਹੋਣਾ ਵਾ।
ਹਾਂਜੀ, ਨਾਲੇ ਉਹਨੂੰ ਫਿਰ ਘਰ ਛੱਡ ਜਾਂਗੇ ਨਾ, ਆਪੇ ਘਰ ਰਹੂਗਾ।
ਆਹੋ ਲਵਲੀ ਨੂੰ ਖਰੇ ਛੁੱਟੀ ਆ ਖਰੇ ਅੱਜ।
ਚਲੋ ਠੀਕ ਆ, ਨਿਬੇੜ ਲਾਂ ਫਿਰ ਮੈਂ ਕੰਮ ਤੇ ਫਿਰ ਜਾਂਦੇ ਆ ਉੱਧਰ।
ਆਹ ਕਰ ਲਾ ਫਿਰ ਨਾਲ, ਫਿਰ ਚੱਲ ਕਰਾ ਆਵੀਂ ਕੁੜੀ ਦੇ ਨਾਲ ਜਾ ਕੇ।
ਹਾਂਜੀ, ਚਲੋ ਠੀਕ ਆ, ਤੁਸੀਂ ਚੀਰ ਦਿਓ ਤੇ ਮੈਂ ਉਹਨਾਂ ਚਿਰ ਹੋਰ ਕੁਛ ਵੇਖ ਲੈਂਦੀ ਹਾਂ।
ਆਹੋ ਚੱਲ ਚੀਰ ਦਿੰਨੀ, ਜਾਓ। ਚੱਲ ਦਲਜਿੰਦਰ ਵੀ ਚੰਗੀ ਆ, ਚੱਲ ਇੱਕ ਵਾਰੀ ਕਿਸੇ ਬੰਨੇ ਮੈਨੂੰ ਮਨਾ ਨਹੀਂ ਕਰਦੀ, ਮੈਨੂੰ ਚ- ਇੱਕ ਵਾਰੀ ਨਹੀਂ ਰੋਕਦੀ ਵੀ ਤੂੰ ਨਾ ਜਾ ਉੱਧਰ। ਇਹ ਗੱਲੋਂ ਇਹ ਚੰਗੀ ਆ, ਕਿਸੇ ਦੇ ਘਰ ਨਹੀਂ ਜਾਣਾ, ਕਦੇ ਆਉਣਾ ਨਹੀਂ ਜਾਣਾ ਨਹੀਂ ਇਹਨੇ ਮੇਰੇ ਤੋਂ ਬਗੈਰ, ਇਹਨੇ ਉਹ ਤੱਕ ਨਹੀਂ ਹੋਣਾ ਇਹਨੇ। ਤੇ ਚੱਲ ਕੰਮ ਕਰ ਲੈਂਦੀ ਆ ਕੰਮ ਤੇ ਮੁੜ ਕੇ ਚੱਲ ਇਹਨੂੰ ਲੈ ਜਾਂਦੀ ਆ ਨਾਲ ਤੇ ਚੱਲ ਉੱਥੇ ਜਾਊਗੀ ਨਾ ਕਿ ਕੁੜੀ ਦੇ ਨਾਲ ਹੱਥ ਕੋਈ ਪਵਾਊ ਜਾ ਕੇ, ਕੋਈ ਜਿਹੜਾ ਕੋਈ ਆਊਗਾ ਕੰਮ ਆਪੇ ਕਰ ਆਊ ਜਾ ਕੇ। ਚਲੋ ਵੇਖ ਲਾ, ਆਪਣਾ ਘਰ ਦਾ ਕੰਮ ਵੀ ਕਰਦੀ ਆ ਤੇ ਇਹ ਵੀ ਆਂਦੀ ਵੀ ਮੈਂ ਜਾ ਕੇ ਤੇ ਉਹਨਾਂ ਨਾਲ ਵੀ ਕਰਾਵਾਂ ਕੁੜੀ ਦੇ ਨਾਲ ਜਾ ਕੇ। ਚਲੋ ਥੋੜਾ ਬਹੁਤਾ ਹੱਥ ਵਟਾ ਲਏਗੀ ਜੇ ਉਹਨਾਂ ਉਹਨੂੰ ਵੀ ਹੌਲਾ ਕੰਮ ਹੋ ਜੂ ਉਹਦਾ ਵਿਚਾਰੀ ਦਾ। ਚਲੋ ਕੋਈ ਗੱਲ ਨਹੀਂ, ਇੱਦਾਂ ਰਲ ਮਿਲ ਕੇ ਟਾਈਮ ਲੰਘ ਜਾਣਾ ਵਾ।
ਸਾਰਾ ਦਿਨ ਮੈਂ ਤੁਹਾਡੇ ਗੁਲਾਮ ਕਰਦੀ ਰਹਿੰਦੀ ਆ, ਤੁਸੀਂ ਨਹੀਂ ਮੇਰਾ ਨਾਂ ਕਰਨਾ।
ਸਾਰਾ ਦਿਨ ਮੈਂ ਤੁਹਾਡੇ ਗੁਲਾਮ ਕਰਦੀ ਰਹਿੰਦੀ ਆ, ਤੁਸੀਂ ਨੀ ਮੇਰਾ ਨਾਂ ਕਰਨਾ।
ਕੋਈ ਗੱਲ ਨਹੀਂ, ਜਿੱਦਣ ਮੈਂ ਮੁੱਕ ਗਈ ਨਾ, ਸਾਂਭ ਲਿਓ ਆਪਣੀ ਕੁੜੀ, ਲੱਗ ਜੂਗਾ ਤੁਹਾਨੂੰ ਪਤਾ ਫਿਰ।
ਕੋਈ ਗੱਲ ਨਹੀਂ, ਜਿੱਦਣ ਮੈਂ ਮੁੱਕ ਗਈ ਨਾ, ਸਾਂਭ ਲਿਓ ਆਪਣੀ ਕੁੜੀ, ਸਾਂਭ ਲਿਓ ਆਪਣੀ ਕੁੜੀ, ਲੱਗ ਜੂਗਾ ਤੁਹਾਨੂੰ ਪਤਾ, ਲੱਗ ਜੂਗਾ ਤੁਹਾਨੂੰ ਪਤਾ ਫਿਰ।
ਜਿੰਨਾ ਤੁਸੀਂ ਮੈਨੂੰ ਤਾਇਆ ਵਾ ਨਾ, ਇਸ ਘਰ ਵਿੱਚ ਨਾ ਕੁਝ ਨਾ ਕੁਝ ਹੋਣਾ ਹੀ ਆ।
ਜਿੰਨਾ ਤੁਸੀਂ ਮੈਨੂੰ ਜਿੰਨਾ ਤੁਸੀਂ ਮੈਨੂੰ ਤਾਇਆ ਵਾ ਨਾ, ਇਸ ਘਰ ਕੁਝ ਹੋਣਾ ਹੀ ਆ, ਕੁਝ ਹੋਣਾ ਹੀ, ਤੁਹਾਡੇ ਹੱਥੋਂ ਹੀ ਮਰਨਾ, ਤੁਹਾਡੇ ਹੱਥੋਂ ਹੀ ਮਰਨਾ ਮੈਂ, ਵੇਖ ਲਿਓ ਇੱਕ ਦਿਨ।
ਤੁਹਾਡੇ ਹੱਥੋਂ ਹੀ ਮਰਨਾ ਮੈਂ, ਵੇਖ ਲਿਓ ਇੱਕ ਦਿਨ। ਤੁਹਾਡੇ ਵੇਖ ਲਿਓ ਇੱਕ ਦਿਨ।